ਕਿ ਮਾਨਤਵਾਨਾ ਜਿੰਨਾ ਜੋਰ ਲਾਉਣਾ ਲਾਲਾ ਜਿੰਨਾ ਜੋਰ ਲੱਗਦਾ ਲਾਲਾ ਤੇਰੇ ਐਵੇਂ ਜਕਰੂ ਗਲਤੀ ਹੱਡੀ ਬਣ ਕੇ ਰਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਫਿਰ ਤੂੰ ਲੇਟੜੀਆ ਕਟੇਗਾ ਸਾਡੀ ਭੈਣ ਗੁਰਪ੍ਰੀਤ ਫਿਰ ਉਹ ਲੋਕਾਂ ਅੱਗੇ ਬੇਨਤੀ ਕਰੂਗੀ ਵੀ ਆਜੋ ਮੇਰੇ ਭਗਮਤ ਮਾਨ ਲਈ ਕਿਸੇ ਨੇ ਨਹੀਂ ਆਉਣਾ ਕਿਸੇ ਨੇ ਨਹੀਂ ਆਉਣਾ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਅੱਜ ਦੀ ਗੱਲ ਕਹੀ ਹੋਈ ਯਾਦ ਰੱਖੀ ਜਿੰਨਾ ਜ਼ੁਲਮ ਟਾਉਣਾ ਟਾਲਾ ਸਮਾਂ ਤੱਕ ਤਾਂ ਬਟਲਣ ਵਾਲਾ ਤਖਤ ਪਲਟ ਦਾਂਗੇ ਇਹਨਾਂ ਦਾ ਯਾਦ ਰੱਖਿਓ ਨੌਜਵਾਨੋ ਮੈਂ ਬਸ ਇੰਨੀਆਂ ਕਿ ਮੈਂ ਸਾਰਿਆਂ ਦਾ ਆਗੂ ਸਹਿਬਾਨਾਂ ਦਾ ਧੰਨਵਾਦ ਕਰਨਾ ਹੈ ਸਾਰੇ ਤੁਹਾਡਾ ਧੰਨਵਾਦ ਕਰਨਾ ਹੈ ਜਿਹੜੇ ਤੁਸੀਂ ਇੱਥੇ ਆਇਓ ਬਾਈ ਲੱਖੇ ਦੇ ਲਈ ਤੇ ਸਾਡੇ ਆਪਾਂ ਸਭ ਆਪਣੇ ਹੱਕਾਂ ਲਈ ਤੁਸੀਂ ਆਇਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡੇ ਬਜ਼ੁਰਗਾਂ ਦਾ ਬਹੁਤ-ਬਹੁਤ ਧੰਨਵਾਦ ਇਕੱਲੇ-ਇਕੱਲੇ ਜਿਹੜੇ ਬਜ਼ੁਰਗ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਤੁਹਾਡੇ ਕਰਕੇ ਅਸੀਂ ਜਿਹੜੀ ਏਡੀ ਵੱਡੀ ਲੜਾਈ ਲੜ ਰਹੇ ਹਾਂ ਇਸ ਮੁੱਖ ਮੰਤਰੀ ਤੇ ਸਰਕਾਰ ਦੇ ਪੈਰਾਂ ਥੱਲੇ ਅੱਗ ਮਚਾਈ ਹੋਈ ਹੈ ਇਹ ਆਪਣਾ ਮੁੱਖ ਮੰਤਰੀ ਜ਼ਾਲਮ ਬਣ ਗਿਆ ਉਹਦੇ ਵਿੱਚ ਜਿਹੜੇ ਬਿਆਨ ਤੇ ਬੁਚਰਦੀ ਜਿਹੜੀ ਰੂਹ ਆ ਚੁੱਕੀ ਹੈ ਪਰ ਲੋਕੋ ਇਹੀ ਬੇਨਤੀ ਕਰਦਾ ਵੀ ਤਕੜੇ ਹੋ ਜੋ ਜਿਹੜੇ ਪਿੰਡਾਂ ਦੇ ਵਿੱਚ ਚਮਚੇ ਨੇਗੇ ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਹੈ ਜਿਨ੍ਹਾਂ ਨੇ ਸਾਡਾ ਪੰਜਾਬ ਬਰਬਾਦ ਕਰਿਆ ਕੋਈ ਕਹਿੰਦਾ ਮੈਂ ਝਾੜੂ ਵਾਲਾ ਜੀ ਕੋਈ ਕਹਿੰਦਾ ਮੈਂ ਕਾਂਗਰਸ ਵਾਲਾ ਜੀ ਕੋਈ ਕਹਿੰਦਾ ਮੈਂ ਬੀਜੇਪੀ ਵਾਲਾ ਜੀ ਕੋਈ ਕਹਿੰਦਾ ਮੈਂ ਬਾਦਲਾਣਾ ਕਿਉਂ ਨਹੀਂ ਤੁਸੀਂ ਇਹ ਚੀਜ਼ ਕਹਿੰਦੇ ਵੀ ਅਸੀਂ ਪੰਜਾਬ ਦੇ ਆ ਅਸੀਂ ਪੰਜਾਬ ਲਈ ਲੜਨਾ ਸੀ ਪੰਜਾਬ ਲਈ ਮਰਨਾ ਹੈ ਇਸ ਕਰਕੇ ਆਪਣੀ ਸੋਚ ਸਾਰਿਆਂ ਦੀ ਪੰਜਾਬ ਪ੍ਰਤੀ ਹੋਣੀ ਚਾਹੀਦੀ ਹੈ ਇਸ ਕਰਕੇ ਇਹ ਸਰਕਾਰ ਦੇ ਸੱਜਰੇ ਸਰੀਕ ਬਣ ਕੇ ਰਹਿਣਾ ਹੈ ਭਗਵਾਨ ਤੁਮਾਨ ਦੀ ਧੌਣ ਦੀ ਗਲ ਦੀ ਹੱਡੀ ਬਣ ਕੇ ਰਹਿਣਾ ਹੈ ਗਿਣ ਗਿਣ ਕੇ ਬਦਲੇ ਆਪਾਂ ਲੈਣਿਆ ਕੋਈ ਕਾਂਗਰਸ ਨੇ ਕੋਈ ਦੂਜੇ ਤੀਜੇ ਨੇ 도ਗਲੇ ਨੇ ਨਹੀਂ ਲੈਣੇ ਇਸ ਕਰਕੇ ਤਾਕੜੇ ਹੋ ਕੇ ਲੜਾਈ ਲੜਨੀ ਹੈ ਕੱਲ ਵੀ ਬੜੀ ਵੱਡੀ ਸਾਡੇ ਪਰਸੋਂ ਨੌਜਵਾਨਾਂ ਤੇ ਚੰਡੀਗੜ੍ਹ ਦੇ ਵਿੱਚ ਵੱਡੀ ਮਸੀਬਤ ਆਈ ਉੱਥੇ ਨੌਜਵਾਨ ਕੜਾਏ ਉੱਥੇ ਪੁਲਿਸ ਨੇ ਤਸ਼ੱਦਦ ਕੀਤਾ ਤੇ ਜਦੋਂ ਇਕੱਠ ਹੋਇਆ ਤੇ ਪੁਲਿਸ ਵਾਲਾ ਚੱਕ ਕੇ ਸਸਪੈਂਡ ਕਰਤਾ ਇਸ ਕਰਕੇ ਜੋ ਤਸ਼ੱਦਦ ਹੋ ਰਹੀ ਹੈ ਸਾਡੇ ਉੱਪਰ ਹੋ ਰਹੀ ਹੈ ਸਾਡੇ ਆਗੂਆਂ ਉੱਪਰ ਹੋ ਰਹੀ ਹੈ ਇਕੱਠੇ ਹੋ ਜੀਏ ਸਾਡੀ ਸਭ ਦੀ ਲੜਾਈ ਇਹ ਲੋਕਾਂ ਲਈ ਆ ਪੰਜਾਬ ਲਈ ਆ ਨੌਜਵਾਨਾਂ ਲਈ ਆ ਨੌਜਵਾਨਾਂ ਦੀ ਜਿਹੜੀ ਲੜਾਈ ਲੜ ਰਹੇ ਆ ਪੰਜਾਬ ਬਚਾਉਣ ਦੀ ਹੈ ਪੰਜਾਬ ਨੂੰ ਬਾਹਰ ਨੌਜਵਾਨਾਂ ਨੂੰ ਭੇਜਣਾ ਚਾਹੁੰਦੇ ਨੇ ਅਸੀਂ ਨੌਜਵਾਨਾਂ ਨੂੰ ਇੱਥੇ ਰੱਖਣਾ ਚਾਹੁੰਦੇ ਆ ਇਹ ਸਾਡੀ ਲੜਾਈ ਜਾਰੀ ਰਹੂਗੀ ਅੱਡੇ ਦਮ ਤੱਕ ਜਾਰੀ ਰਹੂ ਭਗਮਤਵਾਣਾ ਜਿੰਨਾ ਜੋਰ ਲਾਉਣਾ ਲਾਲਾ ਜਿੰਨਾ ਜ਼ੋਰ ਲੱਗਦਾ ਲਾਲਾ ਤੇਰੇ ਐਵੇਂ ਜਕਰੂ ਗਲਦੀ ਹੱਡੀ ਬਣ ਕੇ ਰਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੂੰ ਜੇਲ੍ਹ ਦੇ ਵਿੱਚ ਹੋਵੇਂਗਾ ਫਿਰ ਤੂੰ ਲੜੜਿਆ ਕੱਟੇਗਾ ਸਾਡੀ ਭੈਣ ਗੁਰਪ੍ਰੀਤ ਫਿਰ ਉਹ ਲੋਕਾਂ ਅੱਗੇ ਬੇਨਤੀ ਕਰੂਗੀ ਵੀ ਆਜੋ ਮੇਰੇ ਭਗਮਤ ਮੰਨ ਲਈ ਕਿਸੇ ਨੇ ਨਹੀਂ ਆਉਣਾ ਕਿਸੇ ਨੇ ਨਹੀਂ ਆਉਣਾ ਤੂੰ ਜੇਲ੍ਹ ਦੇ ਵਿੱਚ ਹੋਏਗਾ ਅੱਜ ਦੀ ਗੱਲ ਕਹੀ ਹੋਈ ਯਾਦ ਰੱਖੀ ਜਿੰਨਾ ਜ਼ੁਲਮ ਟਾਉਣਾ ਟਾਲਾ ਸਮਾਂ ਤੱਕ ਤਾਂ ਬਟਲਣ ਵਾਲਾ ਤਖਤ ਪਲਟ ਦਾਂਗੇ ਇਹਨਾਂ ਦਾ ਯਾਦ ਰੱਖਿਓ ਨੌਜਵਾਨੋ ਮੈਂ ਬਸ ਇੰਨੀਆਂ ਕਿ ਮੈਂ ਸਾਰਿਆਂ ਦਾ ਆਗੂ ਸਹਿਬਾਨ ਦਾ ਧੰਨਵਾਦ ਕਰਨਾ ਹੈ ਸਾਰੇ ਤੁਹਾਡਾ ਧੰਨਵਾਦ ਕਰਨਾ ਹੈ ਜਿਹੜੇ ਤੁਸੀਂ ਇੱਥੇ ਆਇਓ ਬਾਈ ਲੱਖੇ ਦੇ ਲਈ ਤੇ ਸਾਡੇ ਆਪਾਂ ਸਭ ਆਪਣੇ ਹੱਕਾਂ ਲਈ ਤੁਸੀਂ ਆਇਓ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਤੁਹਾਡੇ ਬਜ਼ੁਰਗਾਂ ਦਾ ਬਹੁਤ-ਬਹੁਤ ਧੰਨਵਾਦ ਇਕੱਲੇ-ਇਕੱਲੇ ਜਿਹੜੇ ਬਜ਼ੁਰਗ ਲੰਮੇ ਸਮੇਂ ਤੋਂ ਤੁਸੀਂ ਬੈਠੇ ਹੋ ਤੁਹਾਡਾ ਬਹੁਤ-ਬਹੁਤ ਧੰਨਵਾਦ ਥੋਡੇ ਕਰਕੇ ਅਸੀਂ ਜਿਹੜੀ ਏਡੀ ਵੱਡੀ ਲੜਾਈ ਲੜ ਰਹੇ ਆ ਤਾਂ ਕਰਕੇ ਜਿਹੜਾ ਸਰਕਾਰਾਂ ਨਾਲ ਮੱਥਾ ਲਾਇਆ ਹੋਇਆ ਤਾਂ ਕਰਕੇ ਬਾਈ ਲੱਖਾ ਸਦਾਣਾ ਦਿਨ ਰਾਤ ਤੁਹਾਡੇ ਲਈ ਲੜਦਾ ਫਿਰਦਾ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ